ਸੋ ਵੱਡੀ ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੇ ਕਿ ਜੁਡੀਸ਼ੀਅਲ ਕੰਪਲੈਕਸ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧ*ਮ*ਕੀ ਮਿਲੀ ਹੈ, ਜਿਸ ਤੋਂ ਬਾਅਦ ਕਿ ਹੜਕੰਪ ਮਚ ਗਿਆ। ਤਾਂ ਜਾਣਕਾਰੀ ਅਨੁਸਾਰ ਕਿਸੇ ਅਗਿਆਤ ਵਿਅਕਤੀ ਦੇ ਵੱਲੋਂ ਕੋਰਟ ਕੰਪਲੈਕਸ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧ*ਮ*ਕੀ ਭਰੀ ਈਮੇਲ ਦਿੱਤੀ ਗਈ ਸੀ, ਜਿਸ ਮਗਰੋਂ ਸੁਰੱਖਿਆ ਕਾਰਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਪੂਰੀ ਜੁਡੀਸ਼ੀਅਲ ਕੰਪਲੈਕਸ ਨੂੰ ਤੁਰੰਤ ਬੰਦ ਕਰ ਦਿੱਤਾ ਹੈ। ਤਾਂ ਧ*ਮ*ਕੀ ਮਿਲਦੇ ਹੀ ਸਥਾਨਕ ਪ੍ਰਸ਼ਾਸਨ ਅਤੇ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਜੱਜ ਸਾਹਿਬਾਨ, ਵਕੀਲ, ਕਰਮਚਾਰੀ ਅਤੇ ਆਮ ਲੋਕਾਂ ਨੂੰ ਸੁਰੱਖਿਅਤ ਢੰਗ ਦੇ ਨਾਲ ਬਾਹਰ ਕੱਢਿਆ ਗਿਆ। ਇਲਾਕੇ ਦੇ ਵਿੱਚ ਪੁਲਿਸ ਦੀ ਭਾਰੀ ਤਾਇਨਾਤੀ ਕਰ ਦਿੱਤੀ ਹੈ ਤੇ ਸੁਰੱਖਿਆ ਪ੍ਰਬੰਧ ਵੀ ਕੜੇ ਕਰ ਦਿੱਤੇ ਨੇ। ਤੇ ਦੂਜੇ ਪਾਸੇ ਫਤਿਹਗੜ੍ਹ ਸਾਹਿਬ ਪੁਲਿਸ ਦੇ ਆਲਾ ਅਧਿਕਾਰੀ ਇਸ ਤੋਂ ਛੱਬੀ ਜਨਵਰੀ ਨੂੰ ਲੈ ਕੇ ਇੱਕ ਰੂਟੀਨ ਚੈਕਿੰਗ ਦੱਸ ਰਹੇ ਨੇ ਤੇ ਧ*ਮ*ਕੀ ਨੂੰ ਅਫਵਾਹ ਦੱਸ ਰਹੇ ਨੇ।
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ ਉਹਦਾ ਕਰ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ।